ਮੁਰਦਾਬਾਦ, ਮੁਰਦਾਬਾਦ! ਲੋਨ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਨ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਨ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਨ ਮੈਨੇਜਮੈਂਟ ਮੁਰਦਾਬਾਦ।
ਕੀ ਨਾਮ ਆਪਣਾ?
ਮੇਰਾ ਨਾਮ ਬ੍ਰਿਜੇਸ਼ ਸ਼ਰਮਾ ਹੈ।
ਅੱਜ ਤੁਸੀਂ ਪੁਤਲਾ ਫੂਕਿਆ, ਕੀ ਕਾਰਨ ਕੀ ਹੈ?
ਅ, ਮੈਂ ਪ੍ਰੈਜ਼ੀਡੈਂਟ ਹੈ ਅ, ਪੰਜਾਬ ਮੈਡੀਕਲ ਐਸੋਸੀਏਸ਼ਨ ਜਲੰਧਰ ਯੂਨਿਟ ਦਾ।
ਹੂੰ
ਅਸੀਂ ਅੱਜ ਓਜ਼ੋਨ ਫਾਰਮਾਸਿਊਟੀਕਲ ਦਾ ਪੁਤਲਾ ਸਾੜ ਕੇ ਆਪਣਾ ਰੋਸ ਪ੍ਰਦਰਸ਼ਨ ਜਾਰੀ ਕੀਤਾ ਹੈ।
ਹੂੰ
ਆ ਪੂਰੇ ਪੰਜਾਬ ਦੇ ਵਿੱਚ ਅੱਜ ਓਜ਼ੋਨ ਦੇ ਖਿਲਾਫ ਆਪਾਂ ਜਿਹੜੀ ਫਾਰਮਾਸਿਊਟੀਕਲ ਹੈਗੀ ਹੈ, ਦਿੱਲੀ ਦੀ ਕੰਪਨੀ ਹੈ, ਉਹਦੇ ਖਿਲਾਫ ਅੱਜ ਮੁਜ਼ਾਹਰਾ ਕੀਤਾ।
ਹੂੰ
ਮੇਨ ਕਾਰਨ ਸੀਗੇ ਕਿ ਅਸੀਂ ਕੁਝ ਡਿਮਾਂਡ ਜਿਹੜੀਆਂ ਸੀਗੀਆਂ ਕੰਪਨੀ ਦੇ ਮੂਹਰੇ ਰੱਖੀਆਂ ਸੀਗੀਆਂ, ਉਹਨਾਂ ਡਿਮਾਂਡਸ ਦੇ ਉੱਤੇ ਜਿਹੜੇ ਰਿਪਲਾਈ ਆਉਣਾ ਚਾਹੀਦਾ ਸੀਗਾ, ਉਹ ਰਿਪਲਾਈ ਹਾਲੇ ਤੱਕ ਕੰਪਨੀ ਦੇ ਨਹੀਂ ਰਹੀ।
ਹੂੰ ਹੂੰ। ਹੂੰ
ਹਾਲੇ ਤੱਕ ਕੰਪਨੀ ਨੇ ਜਿਹੜੇ ਵਰਕਰ ਹੈ, ਉਹਨਾਂ ਦੇ ਜਿਹੜੇ ਏਟ ਆਰਸ ਹੈਗੇ ਆ ਜਾਂ ਜਿਹੜੇ ਸਾਡੇ ਐਸਪੀਸੀਐਲ ਪ੍ਰਮੋਸ਼ਨ EMPLOYEE ਹੈਗੇ ਆ, ਉਹਨਾਂ ਦੇ ਜੋ ਬਣਦੇ ਹੱਕ ਹੈਗੇ ਆ, ਜੋ ਲੇਬਰ ਲਾਜ਼ ਉਹਨਾਂ ਤੇ ਇੰਪੋਜ਼ ਹੁੰਦੇ ਆ, ਉਹਨਾਂ ਨੂੰ ਉਹ ਲਾਗੂ ਨਹੀਂ ਕਰ ਰਹੀ।
ਹੂੰ। ਹੂੰ ਹੂੰ ਹੂੰ
ਤੇ ਅਸੀਂ ਇੱਕ ਡਿਮਾਂਡ ਨੋਟਿਸ ਜਿਹੜਾ ਹੈਗਾ ਕੰਪਨੀ ਨੂੰ ਤੇ ਕੰਪਨੀ ਦੇ ਜੋ ਓਨਰ ਹੈਗਾ, ਸੀਈਓ ਹੈਗਾ, ਉਹਨੂੰ ਭੇਜਿਆ ਸੀਗਾ ਤੇ ਥੋੜ੍ਹਾ ਟਾਈਮ ਵੀ ਉਹਨਾਂ ਨੂੰ ਦਿੱਤਾ ਸੀਗਾ ਕਿ ਜਲਦੀ ਤੋਂ ਜਲਦੀ ਇਹਨੂੰ ਸਾਡੇ ਨਾਲ ਇੱਕ ਸੈਟਿੰਗ ਕਰਕੇ ਜੋ ਜੋ ਇੱਥੇ ਜੋ ਲਾਗੂ ਹੁੰਦੇ ਆ, ਲੇਬਰ ਲਾਅ ਲਾਗੂ ਲਾਗੂ ਹੁੰਦੇ ਆ, ਉੱਤੇ ਕੰਮ ਕੀਤਾ ਜਾਵੇ।
ਹੂੰ
ਲੇਕਿਨ ਕੰਪਨੀ ਦੀ ਜਿਹੜੀ ਹੈਗੀ ਹੈ, ਇਹ ਕਹਿ ਲਓ ਐਡਾਮੈਂਸੀ ਹੈਗੀ ਹੈ, ਉਹ ਸਿਰਫ ਮੁਨਾਫੇ ਵੱਲ ਜ਼ਿਆਦਾ ਜਾ ਰਹੀ ਹੈ। ਜਿਹੜੇ ਸਾਡੇ ਕਾਮਰੇਡ ਹੈਗੇ ਆ, ਉਹਨਾਂ ਦੇ ਵੱਲ ਜਿਹੜਾ ਉਹਨਾਂ ਦਾ ਧਿਆਨ ਬਹੁਤ ਘੱਟ ਹੈਗਾ।
EMPLOYEE ਦਾ ਸੋਚਦੇ ਨਹੀਂ ਪਏ ਉਹ।
EMPLOYEE ਤਾਂ ਬਿਲਕੁਲ ਵੀ ਨਹੀਂ ਸੋਚ ਰਹੇ। ਦੇਖੋ, ਇੱਕ ਤਰ੍ਹਾਂ ਤੇ ਅ, ਕਾਫੀ ਸਾਰੀ ਸਾਰੀ ਕੰਪਨੀ ਇੱਦਾਂ ਕਿ ਜਿਹੜੀਆਂ ਉਹ ਆਰਟੀਫਿਸ਼ਅਲ ਇੰਟੈਲੀਜੈਂਸ ਦਾ ਯੂਜ਼ ਕਰ ਰਹੀਆਂ ਨੇ।
ਹੂੰ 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 ਹੂੰ
ਆਪਾਂ ਉਹਦੇ ਖਿਲਾਫ ਵੀ ਆਪਾਂ ਇੱਕ ਅ, ਅ, ਇੱਕ ਜਿਹੜਾ ਮੈਮੋਰੰਡਮ ਦਿੱਤਾ ਸੀਗਾ, ਕਿਉਂਕਿ ਆਰਟੀਫਿਸ਼ਅਲ ਇੰਟੈਲੀਜੈਂਸ ਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਪ੍ਰਾਈਵੇਸੀ ਹੈਗੀ ਹੈ, ਉਹ ਬਰੀਚ ਹੋ ਰਹੀ ਹੈ।
ਹੂੰ। ਹੂੰ
ਉਹਦੇ ਵਿੱਚ ਤੇ ਸਰਕਾਰ ਨੇ ਵੀ ਸਾਫ਼ ਕਿਹਾ ਕਿ ਕਿਸੇ ਦੀ ਵੀ ਜਿਹੜੀ ਪਰਸਨਲ ਜਿਹੜਾ ਡਾਟਾ ਹੈਗਾ, ਉਹ ਬਰੀਚ ਨਹੀਂ ਹੋਣਾ ਚਾਹੀਦਾ।
ਹੂੰ। ਹੂੰ
ਉਹਦੇ ਵਿੱਚ ਅ, ਭਾਵੇਂ ਕੰਪਨੀ ਹੋਵੇ, ਭਾਵੇਂ ਉਹ ਕੋਈ ਹੋਰ ਕੋਈ ਅ, ਮਹਿਕਮਾ ਹੋਵੇ, ਉਹਦੇ ਵਿੱਚ ਕਿਤੇ ਵੀ ਆਰਟੀਫ ਜਿਹੜੀ ਆਪਣੀ ਏ ਆਈ ਨੂੰ ਯੂਜ਼ ਕਰਨ ਦੀ, ਇੱਦਾਂ ਪ੍ਰਾਈਵੇਸੀ ਨੂੰ ਬਰੀਚ ਕਰਨ ਦਾ ਕਿਸੇ ਨੂੰ ਵੀ ਹੱਕ ਨਹੀਂ ਹੈਗਾ।
ਹੂੰ।
ਲੇਕਿਨ ਕੰਪਨੀ ਨੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਉਹ ਕੰਮ ਅ, ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀ ਉਹਨਾਂ ਦੀ ਪ੍ਰਾਈਵੇਸੀ ਹੈ, ਕਿੱਦਾਂ ਉਹਨੂੰ ਆਪਾਂ ਉਹਨੂੰ ਬਰੀਚ ਕਰ ਸਕੀਏ। ਦੂਸਰਾ, ਸਾਡੇ ਲੇਬਰ ਲਾਅ ਦੇ ਵਿੱਚ ਚੇਂਜ ਆਫ ਸਰਵਿਸ ਕੰਡੀਸ਼ਨ ਹੈਗੀ ਹੈ, ਇੱਕ ਪ੍ਰੋਪਰ ਲਾ ਬਣਿਆ ਹੋਇਆ ਕਿ ਤੁਸੀਂ ਕੋਈ ਸਰਵਿਸ ਕੰਡੀਸ਼ਨ ਚੇਂਜ ਕਰਨੀ ਹੈ, ਉਹਦੇ ਵਾਸਤੇ ਪ੍ਰੋਪਰ ਉਹਦਾ ਜਿਹੜਾ ਹੈਗਾ ਉਹ 'ਤੇ ਅ, ਪਹਿਲੇ ਜਿਹੜਾ EMPLOYEE ਉਹਨੂੰ ਪ੍ਰੋਪਰ ਉਹਨੂੰ ਪੁੱਛਣਾ ਪੈਂਦਾ ਹੈ, ਫਿਰ ਉਹਦੀ ਜਿਹੜੀ ਸਰਵਿਸ ਆਫ ਕੰਡੀਸ਼ਨ ਉਹ ਚੇਂਜ ਹੁੰਦੀ ਹੈ।
ਹੂੰ।
ਲੇਕਿਨ ਇੱਥੇ ਕੀ ਹੈਗਾ, ਇੱਥੇ ਬਿਨਾਂ ਪੁੱਛੇ ਹਰ ਚੀਜ਼ ਕੀਤੀ ਜਾ ਰਹੀ ਹੈ ਤੇ ਅ, ਉਸ ਦਾ ਜਿਹੜਾ ਕਿ ਇਫੈਕਟ ਜਿਹੜਾ ਹੈਗਾ, ਇਫੈਕਟ ਕਰ ਲਓ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਉਹ ਜਿਹੜਾ ਉਹਦੇ ਦੁਸ਼ਪ੍ਰਭਾਵ ਹੈਗੇ ਆ, ਉਹ ਸਾਡੇ ਜਿਹੜੇ ਕਾਮਰੇਡ ਆ ਉਹਨਾਂ 'ਤੇ ਪੈ ਰਹੇ ਆ, ਜਿਸ ਦਾ ਅਸੀਂ ਵਿਰੋਧ ਕਰ ਰਹੇ ਹਾਂ। ਅਸੀਂ ਕੰਪਨੀ ਨੂੰ ਕਹਿ ਰਹੇ ਹਾਂ, ਆਪਾਂ ਬਾਰ ਬਾਰ ਡਿਮਾਂਡ ਨੋਟਿਸ ਭੇਜ ਰਹੇ ਹਾਂ ਕਿ ਆਪਾਂ ਆਈਏ, ਇੱਕ ਟੇਬਲ 'ਤੇ ਬੈਠੀਏ, ਗੱਲ ਕਰੀਏ ਤੇ ਇਹਨਾਂ ਮੁੱਦਿਆਂ ਨੂੰ ਸੌਰਟ ਆਊਟ ਕਰੀਏ।
ਕਿੰਨੇ ਕੁ ਚਿਰ ਹੋ ਗਿਆ?
ਸਾਨੂੰ ਇਹ ਕਰਦੇ ਨੂੰ ਤਿੰਨ ਮਹੀਨੇ ਹੋ ਗਏ ਆ।
ਹੂੰ
ਇਹਨਾਂ ਦਾ ਇੱਕ ਅ, ਉੱਪਰ ਅ, ਕੋਈ ਉਹ ਹੈਗਾ ਜਿਹਦਾ ਨਾਮ ਅਮਿਤ ਠਾਕੁਰ ਹੈਗਾ। ਅਮਿਤ ਠਾਕੁਰ ਨਾਲ ਦੇ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਸ ਬੰਦੇ ਦੇ ਵਿੱਚ ਬਹੁਤ ਜ਼ਿਆਦਾ ਐਡਮੈਂਸੀ ਹੈ।
ਹੂੰ
ਅਮਿਤ ਠਾਕੁਰ ਜਿਹੜਾ ਹੈਗਾ, ਉਹਦੇ ਨਾਲ ਮੈਂ ਉਹਨੂੰ ਕਿਹਾ ਵੀ ਸੀਗਾ ਆਪਾਂ ਇਹਨੂੰ ਬਹਿ ਕੇ ਇਹਨੂੰ ਸੋਰਟ ਆਊਟ ਕਰ ਲਈਏ।
ਹੂੰ।
ਕੁਝ ਮੁੱਦੇ ਸੀਗੇ, ਸਟੈਂਡਿੰਗ ਆਰਡਰ ਦਾ ਸੀਗਾ, ਏਟ ਆਵਰਸ ਦਾ ਸੀਗਾ ਤੇ ਓਵਰ ਟਾਈਮ ਦਾ ਸੀਗਾ। ਇਦਾਂ ਕਰਕੇ ਸੱਤ ਅੱਠ ਜਿਹੜੇ ਬਿੰਦੂ ਸੀਗੇ, ਆਪਾਂ ਉਹਨਾਂ ਦੇ ਸਾਹਮਣੇ ਰੱਖੇ ਸੀਗੇ ਤੇ ਉਹਨਾਂ ਨੂੰ ਆ ਵੀ ਕਿਹਾ ਸੀਗਾ ਕਿ ਤੁਸੀਂ ਦੇਖੋ, ਸੁਪਰੀਮ ਕੋਰਟ ਦੀ ਗਾਈਡਲਾਈਨਸ ਨੇ, ਉਹਨਾਂ ਨੂੰ ਤੁਸੀਂ ਪਾਰ ਨਹੀਂ ਕਰ ਸਕਦੇ, ਇਹਦੇ ਤੇ ਆਪਾਂ ਬਹਿ ਕੇ ਗੱਲ ਕਰ ਲਈਏ।
ਹੂੰ। ਹੂੰ।
ਲੇਕਿਨ ਉਹ ਬੰਦੇ ਬਹੁਤ ਐਡਾਮੈਂਟ ਹੈਗੇ ਆ। ਇੱਕ ਤਾਂ ਉਹਨਾਂ ਨੂੰ ਬੋਲਣ ਦਾ ਪਤਾ ਨਹੀਂ ਹੈਗਾ ਗੱਲ ਕਿੱਦਾਂ ਕਰੀਦੀ ਹੈ। ਅਸੀਂ ਤਾਂ ਚਲੋ ਟ੍ਰੇਡ ਯੂਨੀਅਨ ਦੇ ਲੀਡਰ ਹੈਗੇ ਆ, ਜਿੱਦਾਂ ਗੱਲ ਕਰਨੀ ਹੈ, ਜੋ ਗੱਲ ਕਰਨੀ ਹੈ, ਆਪਾਂ ਕਰੀਦੀ ਹੈ। ਲੇਕਿਨ ਉਹ ਬੰਦੇ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਐਡਾਮੈਂਟ ਹੈਗੇ ਆ। ਕੋਸ਼ਿਸ਼ ਤਾਂ ਸਾਡੀ ਜਾਰੀ ਹੈਗੀ ਹੈ। ਅਸੀਂ ਤਾਂ ਅੱਜ ਵੀ ਉਹਨੂੰ ਸੱਦਾ ਦਿੰਦੇ ਆ, ਆਓ ਇੱਕ ਥਾਂ ਤੇ ਬਹਿ ਕੇ ਆਪਾਂ ਇਸ ਨੂੰ ਗੱਲ ਕਰਕੇ ਤੇ ਜਿੱਥੇ ਜਿੱਥੇ ਕੋਈ ਕੰਪਰੋਮਾਈਜ਼ ਹੋ ਸਕਦਾ ਹੈ, ਜੋ ਕੰਪਰੋਮਾਈਜ਼ ਤਾਂ ਜਿਸ ਐਂਡ ਤੇ ਹੋ ਸਕਦਾ ਹੈ। ਆ ਦੇਖੋ, ਕਾਮਰੇਡ ਦੇ ਹਿੱਤਾਂ ਦੇ ਨਾਲ ਕੰਪਰੋਮਾਈਜ਼ ਨਹੀਂ ਹੋ ਸਕਦਾ, ਲੇਕਿਨ ਜੋ ਉਹ ਕਰ ਚੁੱਕੇ ਹੈ ਉਹਨੂੰ ਛੱਡ ਕੇ ਆਪਾਂ ਅੱਗੇ ਦੇ ਆ ਸੋਚੀਏ ਤੇ ਉਹਦੇ ਬਾਰੇ ਆਪਾਂ ਕਿਤੇ ਮੀਟਿੰਗ ਅਗਰ ਫਿਕਸ ਕਰਦੇ ਆ ਤਾਂ ਆਪਾਂ ਜਿਹੜਾ ਆਪਣਾ ਸੰਘਰਸ਼ ਜਿਹੜਾ ਹੈਗਾ ਫਿਰ ਇੱਥੇ ਰੋਕਾਂਗੇ, ਅਦਰਵਾਈਜ਼ ਆਪਾਂ ਸਾਡਾ ਅਗਲਾ ਹੈਗਾ।